प्रभाती मोहल्ला ਪਹਿਲਾ RAM ਨਾਮ ਜਾਪੇ ਅੰਤਰ ਪੂਜਾ ਗੁਰ ਸ਼ਬਦ ਵਿਚਾਰ ਅਵਰ ਨਹੀਂ ਦੂਜਾ ਏਕੋ ਰਬ ਰਹਿਆ ਸਭ ਠਾਈ ਅਵਰ ਨਾਂ ਦੀ ਸੈ ਕਿਸ ਪੂਜ ਚੜਾਈ ਰਹਾਉ ਮਨ ਤਨ ਆਗੇ ਜੀੜਾ ਤੁਝ ਪਾਸ ਜੋ ਭਾਵੈ ਤਿਉ ਰੱਖੋ ਅਰਦਾਸ ਸਚ ਜਿਹਵਾ ਹਰ ਰਸਨ ਰਸਾਈ ਗੁਰਮਤਿ ਛੂਤਸ ਪ੍ਰਭ ਸਰਣਾਈ ਕਰਮ ਧਰਮ ਪ੍ਰਭ ਮੇਰੇ ਕੀਏ ਨਾਮ ਵਡਾਈ ਸਿਰ ਕਰਮਾਂ ਕੀਏ ਸਤਿਗੁਰ ਕੈ ਵਸ ਚਾਰ ਪਦਾਰਥ ਤੀਨ ਸਮਾਏ ਏਕ ਕਿਰਤਾਰਥ ਸਤਿਗੁਰ ਦਈਏ ਮੁਕਤ ਧਿਆਨਾ ਹਰ ਪਦ ਚੀਨ ਭਏ ਪ੍ਰਧਾਨਾ ਮਨ ਤਨ ਸੀਤਲ ਗੁਰਬੂਜ 부ਝਾਈ ਪ੍ਰਭ ਨਵਾਜੇ ਕਿਨ ਕੀਮਤ ਪਾਈ ਕਹੋ ਨਾਨਕ ਗੁਰਬੂਜ 부ਝਾਈ ਨਾਮ ਬਿਨਾ ਗਤ ਕਿਨੈ ਨਾ ਪਾਈ ਪ੍ਰਭਾਤੀ ਮਹੱਲਾ ਪਹਿਲਾ ਇਕ ਤੁਰ ਬਖਸ਼ ਲਏ ਗੁਰਪੂਰੈ ਸੱਚੀ ਬਣਤ ਬਣਾਈ ਹਰ ਰੰਗ ਰਾਤੇ ਸਦਾ ਰੰਗ ਸਾਚਾ ਦੁਖ ਬਿਸਰੇ ਪਤ ਪਾਈ ਝੂਠੀ ਦੁਰਮਤ ਕੀ ਚਤਰਾਈ ਬਿਨ ਸਤ ਬਾਰ ਨ ਲਾਗੇ ਕਾਈ ਰਹਾਉ ਮਨਮੁਖ ਕੋ ਦੁਖ ਦਰਦ ਵਿਆਪਸ ਮਨਮੁਖ ਦੁਖ ਨਾ ਜਾਈ ਸੁਖ ਦੁਖ ਦਾਤਾ ਗੁਰਮੁਖ ਜਾਤਾ ਮੇਲ ਲਏ ਸਰਨਾਈ ਮਨਮੁਖ ਤੇ ਅਬ ਭਗਤ ਨਾ ਹੋਵਸ ਹਉ ਮੈਂ ਪਚੈ دیਵਾਨੀ ਇਹੋ ਮਨੁਆ ਖਿਨ ਊਬ ਪਿਆਲੀ ਜਬ ਲਗ ਸ਼ਬਦ ਨਾ ਜਾਣੇ ਭੂਖ ਪਿਆਸਾ ਜਗ ਭਇਆ ਟਿਪਤ ਨਹੀਂ ਬਿਨ ਸਤਗੁਰ ਪਾਈ ਸਹਜੈ ਸਹਜ ਮਿਲੈ ਸੁਖ ਪਾਈਐ ਦਰਗਹ ਪੈਂਦਾ ਜਾਈ ਦਰਗਹ ਦਾਨਾ ਬੀਨਾ ਇਕ ਆਪੀ ਨਿਰਮਲ ਗੁਰ ਕੀ ਬਾਣੀ ਆਪੇ ਸੁਰਤਾ ਸੱਚ ਵਿਚਾਰਸ ਆਪੇ ਬੂਝੈ ਪਦ ਨਿਰਵਾਣੀ ਜਲ ਤਰੰਗ ਅਗਨੀ ਪਵਨੈ ਫੁਨ ਤਰੇ ਮਿਲ ਜਗਤਿ ਉਪਾਇਆ ਐਸਾ ਬਲ ਸ਼ਲ ਤਿੰਨ ਕੋ ਦਿਆ ਹੁਕਮੀ ਠਾਕ ਰਹਾਇਆ ਐਸੀ ਜਨ ਵਿਰਲੇ ਜਾਗੇ ਅੰਦਰ ਪਰਖ ਖਜ਼ਾਨੇ ਪਾਇਆ ਜਾਤ ਵਰਨ ਤੇ ਭਏ ਤੀਤਾ ਮਮਤਾ ਲੋਭ ਚਕਾਇਆ ਨਾਮ ਰਤੇ ਤੀਰਥ ਸੇ ਨਿਰਮਲ ਦੁਖ ਹਉ ਮੈ ਮੈਲ ਚਕਾਇਆ ਨਾਨਕ ਤਿਨ ਕੇ ਚਰਨ ਪਖਾਲੈ ਜਿਨਾਂ ਗੁਰਮੁਖ ਸਾਚਾ ਪਾਇਆ ਪ੍ਰਭਾਤੀ ਮਹੱਲਾ ਤੀਜਾ ਬਿਪਾਸ ਇਕ ਓੰਕਾਰ ਸਤਿਗੁਰ ਪ੍ਰਸਾਦ ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰੇ ਨਾਲ ਹਰ ਮੰਦਰ ਸ਼ਬਦੇ ਖੋਜੀਐ ਹਰ ਨਾਮ ਨੂੰ ਲਿਹੁ ਸੰਭਾਲ ਮਨ ਮੇਰੇ ਸ਼ਬਦ ਰੱਪੈ ਰੰਗ ਹੋਏ ਸੱਚੀ ਭਗਤ ਸੱਚਾ ਹਰ ਮੰਦਰ ਪ੍ਰਗਤੀ ਸਾਚੀ ਸੋਏ ਰਹਾਉ ਹਰ ਮੰਦਰ ਹੋ ਸਰੀਰ ਹੈ ਗਿਆਨ ਰਤਨ ਪ੍ਰਗਟ ਹੋਏ ਮਨ ਮੁਖ ਮੂਲ ਨਾ ਜਾਣਨੀ ਮਾਨਸ ਹਰ ਮੰਦਰ ਨਾ ਹੋਏ ਹਰ ਮੰਦਰ ਹਰ ਜੀਉ ਸਾਜਿਆ ਰਖਿਆ ਹੁਕਮ ਸਵਾਰ ਤੁਰ ਲੇਖ ਲਿਖਿਆ ਸੁ ਹੁਕਮਾਵਣਾ ਕੋਈ ਨਾ ਮੇਟਣਾ ਹਾਰ ਸ਼ਬਦ ਚੀਨ ਸੁਖ ਪਾਇਆ ਸਚੈ ਨਾਹੀ ਪਿਆਰ ਹਰ ਮੰਦਰ ਸ਼ਬਦੇ ਸੋਹਣਾ ਕੰਚਨ ਕੋਟਿ ਅਪਾਰ ਹਰ ਮੰਦਰ ਇਹੋ ਜਗਤ ਹੈ ਗੁਰ ਬਿਨ ਕੋ ਰੰਦਾਰ ਦੂਜਾ ਭਾਉ ਕਰ ਪੂਜ ਦੇ ਮਨ ਮੁਖ ਅੰਧ ਗੁਆਰ ਜਿੱਥੈ ਲੇਖਾ ਮੰਗੀਐ ਤਿੱਥੈ ਦੇ ਜਾਤ ਨਾ ਜਾਈ ਸਾਚ ਰਤੇ ਸੇ ਉਪਰੇ ਦੁਖੀਏ ਦੂਜੈ ਭਾਈ ਹਰ ਮੰਦਰ ਮਹਿ ਨਾਮ ਨਿਧਾਨ ਹੈ ਨਾ ਬੁੱਝੇ ਮੁਗਦਗੁਆਰ ਗੁਰ ਪ੍ਰਸਾਦੀ ਚੀਨਿਆ ਹਰ ਰੱਖਿਆ ਉਰਤਾਰ ਗੁਰ ਕੀ ਬਾਣੀ ਗੁਰ ਤੇ ਜਾਤੀ ਜੇ ਸ਼ਬਦ ਰੱਤੇ ਰੰਗ ਲਾਈ ਪਵਿੱਤ ਪਾਵਨ ਸੇ ਜਨ ਨਿਰਮਲ ਹਰ ਕੈ ਨਾਮ ਸੁਵਾਈ ਹਰ ਮੰਦਰ ਹਰ ਕਾ ਹਾਟ ਹੈ ਰੱਖਿਆ ਸ਼ਬਦ ਸਵਾਰ ਤਿਸ ਵਿੱਚ ਸੌਦਾ ਏਕ ਨਾਮ ਗੁਰਮੁਖ ਲੈਨ ਸਵਾਰ ਹਰਿ ਮੰਦਰ ਮਹਿ ਮਨ ਲੋਹਟ ਹੈ ਮੋਹਿਆ ਦੂਜੈ ਭਾਈ ਪਾਰਸ ਭੇਟਿਆ ਕੰਚਨ ਭਇਆ ਕੀਮਤ ਕਹੀ ਨਾ ਜਾਇ ਹਰਿ ਮੰਦਰ ਮਹਿ ਹਰ ਵਸੈ ਸਰਬ ਨਿਰੰਤਰ ਸੋਈ ਨਾਨਕ ਗੁਰਮੁਖ ਵਣਜੀਐ ਸਚਾ ਸੌਦਾ ਹੋਇ ਪ੍ਰਭਾਤੀ ਮਹਲਾ ਤੀਜਾ ਪੈ ਭਾਈ ਜਾਗੇ ਇਸੇ ਜਨ ਜਾਗਰਣ ਕਰਹਿ ਹਉ ਮੈਂ ਮਾਇਲ ਉਤਾਰ ਸਦਾ ਜਾਗਹਿ ਕਰ ਆਪਣਾ ਰਾਖਹਿ ਪੰਜ ਤਸਕਰ ਕਾਢਹਿ ਮਾਰ ਮਨ ਮੇਰੇ ਗੁਰਮਖ ਨਾਮ ਧਿਆਇ ਜਿਤ ਮਾਰਗ ਹਰ ਪਾਈਐ ਮਨ ਸੇ ਹੀ ਕਰਮ ਕਮਾਏ ਰਹਾਉ ਗੁਰਮਖ ਸਹਜ ਧੁਨ ਉਪਜੈ ਦੁਖ ਹਉ ਮੈਂ ਵਿੱਚੋਂ ਜਾਇ ਹਰ ਨਾਮਾ ਹਰ ਮਨ ਵਸੈ ਸਹਜੇ ਹਰ ਗੁਣ ਗਾਈ ਗੁਰਮਤੀ ਮੁਖ ਸੋਹਣੀ ਹਰ ਰਾਖਿਆ ਪੁਰ ਧਾਰ ਐਤੈ ਉਤੈ ਸੁਖ ਘਣਾ ਜਪ ਹਰ ਹਰਿ ਉਤਰੇ ਪਾਰ ਹਉ ਮੈਂ ਵਿੱਚ ਜਾਗਰਣ ਨਾ ਹੋਵਈ ਹਰ ਭਗਤ ਨਾ ਪਵਈ ਥਾਈ ਮਨ ਮੁਖ ਦਰ ਢੋਈ ਨਾ ਲਹਿ ਭਾਈ ਦੂਜੇ ਕਰਮ ਕਮਾਈ ਤਿਗ ਖਾਣਾ ਤਿਗ ਪੈਨਣਾ ਜਿਨਾਂ ਦੂਜੈ ਭਾਇ ਪਿਆਰ ਵਿਸਤਾ ਕੇ ਕੀੜੇ ਵਿਸਤਾ ਰਾਤੀ ਮਰ ਜਮਹਿ ਹੋਹੀ ਖੁਆਰ ਜਿਨ ਕੋ ਸਤਗੁਰ ਭੇਟਿਆ ਤਿਨਾਂ ਵਿਟੋ ਬਲ ਜਾਓ ਤਿਨ ਕੀ ਸੰਗਤ ਮਿਲ ਰਹਾ ਸੱਚੇ ਸੱਚ ਸਮਾ ਪੂਰੈ ਭਾਗ ਗੁਰ ਪਾਈਐ ਉਪਾਏ ਕਿਤੇ ਨਾ ਪਾਇਆ ਜਾਈ ਸਤਿਗੁਰ ਤੇ ਸਹਜ ਊਪਜੈ ਹਉਮੈ ਸ਼ਬਦ ਜਲਾਈ ਹਰ ਸਰਨਾਏ ਭਜ ਮਨ ਮੇਰੇ ਸਭ ਕਿਛ ਕਰਨੈ ਜੋਗ ਨਾਨਕ ਨਾਮ ਨਾ ਵਿਸਰੈ ਜੋ ਕਿਛ ਕਰੈ ਸੋ ਹੋਗ ਬਿਪਾਸ ਪ੍ਰਭਾਤੀ ਮਹੱਲਾ ਪੰਜਵਾਂ ਅਸ਼ਟਪਦੀਆਂ ਇਕ ਓੰਕਾਰ ਸਤਗੁਰ ਪ੍ਰਸਾਦ ਮਾਤ ਪਿਤਾ ਭਾਈ ਸੁਤ ਬਨਤਾ ਚੂਗਹਿ ਚੋਗ ਆਨੰਦ ਸਿਉ ਜੁਗਤਾ ੳਰਜ ਪਰਿਓ ਮਨ ਮੀਠ ਮੋਹਾਰਾ ਗੁਣ ਗਾਹਕ ਮੇਰੇ ਪ੍ਰਾਣ ਆਧਾਰਾ ਏਕ ਹਮਾਰਾ ਅੰਤਰ ਜਾਮੀ ਤਰ ਏਕਾ ਮੈਂ ਟਿਕ ਇਕਸ ਕੀ ਸਿਰਛਾ ਵਡਪੁਰਖ ਸੁਆਮੀ ਰਹਾਉ ਛਲ ਨਾਗਨ ਸਿਓ ਮੇਰੀ ਟੂਟਣ ਹੋਈ ਗੁਰ ਕਹਿਆ ਇਹ ਝੂਠੀ ਧੋਹੀ ਮੁਖ ਮੀਠੀ ਖਾਈ ਕੋਰਾਈ ਅੰਮ੍ਰਿਤ ਨਾਮ ਮਨ ਰਹਿਆ ਅਘਾਈ ਲੋਭ ਮੋਹ ਸਿਓ ਗਈ ਵਿਖੋਟ ਗੁਰ ਕਿਰਪਾਲ ਮੋਹਿ ਕੀਨੀ ਛੋਟ ਇਹ ਠਗਵਾਰੀ ਬਹੁਤ ਘਰ ਗਾਲੀ ਹਮ ਗੁਰ ਰੱਖ ਲੀਏ ਕਿਰਪਾਲੇ ਕਾਮ ਕ੍ਰੋਧ ਸਿਓ ਠਾਟ ਨਾ ਬਣਿਆ ਗੋਰੀਓ ਪਦੇਸ ਮੋਹਿ ਕਾਨੀ ਸੁਨਿਆ ਜਹ ਦੇਖੋਂ ਤੈ ਮਹਾ ਚੰਡਾਲ ਰਾਖ ਲੀਏ ਆਪਣੈ ਗੁਰ ਗੋਪਾਲ ਦਸ ਮਾਰੀ ਮੈਂ ਕਰੀ ਦੁਹਾਗਨ ਗੁਰ ਕਹਿਆ ਇਹ ਰਸੈ ਵਿਖਾਗਨ ਇਨ ਸੰਬੰਧੀ ਰਸਾਤ ਲਜਾਈ ਹਮ ਗੁਰ ਰਾਖੇ ਹਰ ਲਿਵ ਲਾਈ ਅਹਮੇਵ ਸਿਉ ਮਸਲਤ ਛੋਡੀ ਗੁਰ ਕਹਿਆ ਇਹ ਮੂਰਖ ਹੋਡੀ ये नी कर कहीं ना पाए हम लिए लिये लिव लाए इन लोगों हम पय बैराई एक ग्रह मह दो ना खटाई आए प्रभ पहचर लाग करहोत पावस प्रभ सरबाग प्रभ हसबो ले ये ने सगल दूत मेरी सेवा लाए ਤੂੰ ਠਾਕੁਰ ਇਹੋ ਗ੍ਰਹਿ ਸਭ ਤੇਰਾ ਕਹੋ ਨਾਨਕ ਗੁਰ ਕੀਆ ਨਵੇਰਾ ਪ੍ਰਭਾਤੀ ਮਹੱਲਾ ਪੰਜਵਾ ਮਨ ਮਹਿ ਕ੍ਰੋਧ ਮਹਾ ਹੰਕਾਰਾ ਪੂਜਾ ਕਰਹਿ ਬਹੁਤ ਵਿਸਥਾਰਾ ਕਰ ਇਸ਼ਨਾਨ ਤਨ ਚੱਕਰ ਬਣਾਈ ਅੰਤਰ ਕੀ ਮਾਲ ਕਬ ਹੀ ਨਾ ਜਾਏ ਇਤ ਸੰਜਮ ਪ੍ਰਭ ਕਿਨਹੀ ਨਾ ਪਾਇਆ ਪਗਉਤੀ ਮੁਦਰਾ ਮਨ 모ਇਆ ਮਾਇਆ ਰਹਾਉ ਪਾਪ ਕਰਹਿ ਪੰਚਾਂ ਕੇ ਬਸਰੀ ਤੀਰਥ ਨਾਏ ਕਹਿ ਸਭ ਉੱਤਰੇ ਬਹੁਰ ਕਮਾਵਹਿ ਹੋਏ ਨ ਸੰਕ ਜੰਪੁਰ ਬਾੰਦ ਖਰੇ ਕਾਲੰਕ ਘੁੰਗਰ ਬਾੰਦ ਬਜਾਵਹਿ ਤਾਲਾ ਅੰਤਰ ਕਪਟ ਫਿਰਹਿ ਬੇਤਾਲਾ ਵਰਮੀ ਮਾਰੀ ਸਾਪ ਨਾਮੂਆ ਪ੍ਰਭ ਸਭ ਕਿਛ ਜਾਣੈ ਜਿਨ ਤੂੰ ਕੀਆ ਪੂਰ ਤਾਪ ਗੇਰੀ ਕੇ ਬਸਤਰਾ ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ ਦੇਸ ਛੂਡ ਪਰ ਦੀ ਸਹਿਤਾਇਆ ਪੰਜ ਚੰਡਾਲ ਨਾਲੇ ਲੈ ਆਇਆ ਕਾਨ ਫਰਾਏ ਹਰਾਏ ਟੂਕਾ ਘਰ ਘਰ ਮੰਗੈ ਤ੍ਰਿਪਤਾਵਣ ਤੇ ਚੂਕਾ ਬਨਤਾ ਛੋੜ ਬਦ ਨਦਰ ਪਰ ਲਾਰੀ ਵੇਸ ਨਾ ਪਾਈਐ ਮਹਾ ਦੁਖਿਆਰੀ ਬੋਲੈ ਨਾਹੀ ਹੋਏ ਬੈਠਾ ਮੋਨੀ ਅੰਤਰ ਕਲਪ ਪੁਹਾਈਐ ਜੋਨੀ ਅਨਤੇ ਰਹਤਾ ਦੁਖ ਦੇਹੀ ਸਹਤਾ ਹੁਕਮ ਨਾ ਬੂਝੈ ਵਿਆਪਿਆ ਮਮਤਾ ਬਿਨ ਸਤਗੁਰ ਕਿਨੈ ਨਾ ਪਾਈ ਪਰਮ ਗਤੀ ਪੁੱਛੋ ਸਗਲ ਬੇਦ ਸਿਮਰਤੇ ਮਨ ਮੁਖ ਕਰਮ ਕਰੈ ਆਜਾਈ ਜਿਉ ਬਾਲੂ ਘਰ ਠੌਰ ਨਾ ਠਾਈ ਜਿਸ ਨੂੰ ਭਏ ਗੋਬਿੰਦ ਦਿਆਲਾ ਗੁਰ ਕਾ ਬਚਨ ਤਿਨ ਬਾਂਦੇ ਉਪਾਲਾ ਕੋਟ ਮੱਧੇ ਕੋਈ ਸੰਤ ਦਿਖਾਇਆ ਨਾਨਕ ਤਿਨ ਕੈ ਸੰਗਤ ਰਾਇਆ ਜੇ ਹੋਐ ਭਾਗ ਤਾ ਦਰਸ਼ਨ ਪਾਈਐ ਆਪ ਤਰੈ ਸਭ ਕੁਟੰਬ ਤਰਾਈਐ ਰਹਾਉ ਦੂਜਾ ਪ੍ਰਭਾਤੀ ਮਹੱਲਾ ਪੰਜਵਾਂ ਸਿਮਰਤ ਨਾਮ ਕਿਲ ਬਿਕ ਸਭ ਕਾਟੀ ਧਰਮ ਰਾਏ ਕੇ ਕਾਗਰ 파ਟੀ ਸਾਧ ਸੰਗਤ ਮਿਲ ਹਰ ਰਸ ਪਾਇਆ ਪਾਰ ਬ੍ਰਹਮ ਰਿਦਮਾਹਿ ਸੁਮਾਇਆ RAM ਰਮਤ ਹਰ ਹਰ ਸੁਖ ਪਾਇਆ ਤੇਰੇ ਦਾਸ ਚਰਨ ਸਰਨਾਇਆ ਰਹਾਉ ਚੂਕਾ ਗੋਣ ਮਿਟਿਆ ਅੰਧਿਆਰ ਗੁਰ ਦਿਖ ਲਾਇਆ ਮੁਕਤ ਦੁਆਰ ਹਰ ਪੇਮ ਭਗਤ ਮਨ ਤਨ ਸਦ ਰਾਤਾ ਪ੍ਰਭੂ ਜਿਨਾ ਆਇਆ ਤਬਹੀ ਜਾਤਾ ਘਟ ਘਟ ਅੰਤਰ ਰਵਿਆ ਸੋਈ ਕਿਸ ਬਿਨ ਬੀਜੋ ਨਾਹੀ ਕੋਈ ਬੈਰ ਬਿਰੋਧ ਛੇਦੇ ਭੈ ਪਰਮਾ ਰਬ ਕੋ ਨੀ ਆਤਮਾ ਕੀਨੇ ਧਰਮਾ ਮਹਾ ਤਰੰਗ ਤੇ ਕਾਂਢੇ ਲਾਗਾ ਜਨਮ ਜਨਮ ਕਾ ਟੂਟਾ ਗੰਡਾ ਜਪ ਤਪ ਸੰਜਮ ਨਾਮ ਸੰਭਾਲਿਆ ਆਪਣੈ ਠਾਕੁਰ ਨਦਰ ਨਿਹਾਲਿਆ ਮੰਗਲ ਸੁਖ ਕल्याण ਤਥਾਈ ਜਹ ਸੇਵਕ ਗੋਪਾਲ ਗਸਾਈ ਪ੍ਰਭ ਸੋ ਪ੍ਰਸੰਨ ਭਏ ਗੋਪਾਲ ਜਨਮ ਜਨਮ ਕੇ ਮਿਟੇ ਬੇਤਾਲ ਹੋਮ ਜਗ ਉਰਦ ਤਪ ਪੂਜਾ ਕੋਟ ਤੀਰਤ ਇਸ ਨਾਨ ਕਰੀ ਜਾ ਚਰਨ ਕਮਲ ਨਿਮ ਖਰੀਦੇ ਧਾਰੀ ਗੋਬਿੰਦ ਜਪਤ ਸਭ ਕਾਰਜ ਸਾਰੀ ਉਚੇ ਤੇ ਉਚਾ ਪ੍ਰਭ ਥਾਨ ਹਰ ਜਨ ਲਾਭ ਹੈ ਸਹਿਜ ਧਿਆਨ ਦਾਸ ਦਾਸਨ ਕੀ ਬਾਛੋਂ ਧੂਰ ਸਰਬ ਕਲਾ ਪ੍ਰੀਤਮ ਭਰਪੂਰ ਮਾਤ ਪਿਤਾ ਹਰ ਪ੍ਰੀਤਮ ਨੇਰਾ ਮੀਤ ਸਾਜਨ ਪ੍ਰਵਾਸਾ ਤੇਰਾ ਕਰ ਗਹਿ ਲੀਨੇ ਆਪਣੇ ਦਾਸ ਜਪ ਜੀਵੇ ਨਾਨਕ ਗੁਣਤਾਸ ਵਿਪਾਸ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਮਰਨ ਜੀਵਨ ਕੀ ਸੰਕਾਰ ਨਾਸੀ ਆਪਨ ਰੰਗ ਸਹਿਜ ਪ੍ਰਗਾਸੀ ਪ੍ਰਗਤੀ ਜੋਤ ਮਿਟਿਆ ਅੰਧਿਆਰਾ ਰਾਮ ਰਤਨ ਪਾਇਆ ਕਰਤ ਵਿਚਾਰਾ ਰਹਾਉ ਜਹ ਆਨੰਦ ਦੁਖ ਦੂਰ ਪਿਆਨਾ ਮਨ ਮਾਨਕ ਲਿਵ ਤਤ ਲੁਕਾਨਾ ਜੋ ਕਿਛ ਹੋ ਆਸੋ ਤੇਰਾ ਪਾਣਾ ਜੋ ਐ ਵੁ ਬੂਝੈ ਸੋ ਸਹਿਜ ਸਮਾਣਾ ਕਹਿਤ ਕਬੀਰ ਕਿਲ ਬਿਖ ਗਏ ਖੀਣਾ ਮਨ ਭਿਆ ਜਗ ਜੀਵਨ ਲੀਣਾ ਪ੍ਰਭਾਤੀ ਅੱਲਾਹ ਇੱਕ ਮਸੀਤ ਬਸਤ ਹੈ ਅਵਰ ਮੁਲਕ ਕਿਸਕੇ ਰਾ ਹਿੰਦੂ ਮੂਰਤ ਨਾਮ ਨਿਵਾਸੀ ਦੋਹੋ ਮਹਿ ਤਤ ਨਾਹੀ ਰਾ ਅੱਲਾਹ ਰਾਮ ਜੀਵੋ ਤੇਰੇ ਨਾਈ ਤੂੰ ਕਰ ਮਹਿ ਰਾਮਤ ਸਾਈ ਰਹਾਉ ਦक्कਨ ਦੇਸ ਹਰੀ ਕਾ ਬਾਸਾ ਪੱਛਮ ਅੱਲਹਿ ਮਕਾਮਾ ਦਿਲ ਮਹਿ ਖੋਜ ਦਿਲੈ ਦਿਲ ਖੋਜੋ ਏਹੀ ਠੌਰ ਮਕਾਮਾ ਬ੍ਰਹਮਣ ਗਿਆਸ ਕਰਹਿ 24 ਸਾ ਕਾਜੀ ਮਹਿ ਰਮਜਾਨਾ 11 ਮਾਸ ਪਾਸ ਕਹਿ ਰਾਖੀ ਏਕੈ ਮਾਹੀ ਨਿਧਾਨਾ ਤਹਾਂ ਉੜੀਸ ਤੇ ਮਜਨ ਕੀਆ ਕਿਆ ਮਸੀਤ ਸਿਰ ਨਾਏ ਦਿਲ ਮਹਿ ਕਪਟ ਨਿਵਾਜ ਗੁਜਾਰੇ ਕਿਆ ਹਜ ਕਾਬੈ ਜਾਏ ਏਤੇ ਔਰਤ ਮਰਦ ਸਾਜੀ ਏ ਸਭ ਰੂਪ ਤੁਮਾਰੀ ਕਬੀਰ ਪੂੰਗਰਾ RAM ਅੱਲਾਹ ਕਾ ਸਭ ਗੁਰ ਪੀਰ ਹਮਾਰੀ ਕਹਿਤ ਕਬੀਰ ਸੁਨਹੁ ਨਰ ਨਰਵੈ ਪਰ ਹੋਇ ਇਕ ਕੀ ਸਰਨਾ ਕੇਵਲ ਨਾਮ ਜਪਹੁ ਰੇ ਪ੍ਰਾਣੀ ਤਬਹੀ ਨੀਚੈ ਤਰਨਾ ਪ੍ਰਭਾਤੀ ਅਵਲ ਅੱਲਾਹ ਨੂਰਿ ਉਪਾਇਆ ਕੁਦਰਤ ਕੀ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਲੋਗਾ ਪਰਮਨਾ ਪੂਲੋ ਪਾਈ ਖਾਲਕ ਖਲਕ ਖਲਕ ਮਹਿ ਖਾਲਕ ਪੂਰ ਰਹਿਓ ਸਰਬ ਠਾਈ ਰਹਾਉ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ ਨਾ ਕਛ ਪੋਚ ਮਾਟੀ ਕੇ ਭਾਂਡੇ ਨਾ ਕਛ ਪੋਚ ਕੁੰਭਾਰੈ ਸਭ ਮਹਿ ਸੱਚਾ ਏਕੋ ਸੋਈ ਤਿਸ ਕਾ ਕੀਆ ਸਭ ਕਛ ਹੋਈ ਹੁਕਮ ਪਛਾਨੈ ਸੋ ਏਕੋ ਜਾਣੈ ਬੰਦਾ ਕਹੀਐ ਸੋਈ ਅੱਲਹੁ ਅਲਖ ਨਾ ਜਾਈ ਲਖਿਆ ਗੁਰ ਗੁਰ ਦੀਨਾ ਮੀਠਾ ਕਹ ਕਬੀਰ ਮੇਰੀ ਸੰਕਾ ਨਾਸੀ ਸਰਬ ਨਿਰੰજન ਦੀਠਾ ਪ੍ਰਭਾਤੀ ਵੇਦ ਕਤੇਬ ਕਹੋ ਮਤ ਝੂਠੀ ਝੂਠਾ ਜੋ ਨਾ ਵਿਚਾਰੈ ਜੋ ਸਭ ਮਹਿ ਏਕ ਖੁਦਾਏ ਕਹਿ ਤਹ ਤਉ ਕਿਉ ਮੁਰਗੀ ਮਾਰੈ ਮੁੱਲਾ ਕਹੋ ਨਿਆਉ ਖੁਦਾਈ ਤੇਰੇ ਮਨ ਕਾ ਪਰਮ ਨਾ ਜਾਈ ਰਹਾ ਪਕਰ ਜਿਉ ਆਨਿਆ ਦੇ ਬਿਨਾਸੀ ਮਾਟੀ ਕੋ ਬਿਸਮਿਲ ਕੀਆ ਜੋਤ ਸਰੂਪ ਅਨਾਹਤ ਲਾਗੀ ਕਹੋ ਹਲਾਲ ਕਿਆ ਕੀਆ ਕਿਆ ਉਜੂ ਪਾਕ ਕੀਆ ਮੂੰਹ ਧੋਇਆ ਕਿਆ ਮਸੀਤ ਸਿਰ ਲਾਇਆ ਜੋ ਦਿਲ ਮਹਿ ਕਪਟ ਨਵਾਜ ਗੁਜ਼ਾਰੋ ਕਿਆ ਹਜ ਕਾਬਾ ਜਾਇਆ ਤੂੰ ਨਾ ਪਾਕ ਪਾਕ ਨਹੀਂ ਸੂਜਿਆ ਤਿਸ ਕਾ ਮਰਮ ਨਾ ਜਾਣਿਆ ਕਹੈ ਕਬੀਰ ਪਿਸਤ ਤੇ ਚੂਕਾ ਦੋਜਕ ਸਿਓ ਮਨ ਮਾਨਿਆ ਪਰਵਾਤੀ ਸੁਣ ਸੰਧਿਆ ਤੇਰੀ ਦੇਵ ਦਿਵਾ ਕਰ ਅਧਪਤ ਆਦ ਸਮਾਈ ਸਿੱਧ ਸਮਾਦ ਅੰਤ ਨਹੀਂ ਪਾਇਆ ਲਗ ਰਹੀ ਸਰਨਾਈ ਲੇਹੋ ਆਰਤੀ ਹੋ ਪੁਰਖ ਨਿਰੰજન ਸਤਗੁਰ ਪੂਜੋ ਭਾਈ ਠਾਢਾ ਬ੍ਰਹਮ ਨਿਗਮ ਵਿਚਾਰੈ ਅਲਾਖਾ ਨਾਂ ਲਖਿਆ ਜਾਈ ਰਹਾਉ ਤਤ ਤੇਲ ਨਾਮ ਕੀਆ ਬਾਤੀ ਦੀਪਕ ਦੇ ਉਜਿਆਰਾ ਜੋਤ ਲਾਏ ਜਗ ਦੀ ਸਜਗਾਇਆ ਬੂਝੈ ਬੂਜਨ ਹਾਰਾ ਪੰਚੇ ਸ਼ਬਦ ਅਨਾਹਦ ਬਾਜੀ ਸੰਗੇ ਸਾਰਿੰਗ ਪਾਣੀ ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਬਾਨੀ ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਮਨ ਕੀ ਬਿਰਥਾ ਮਨ ਹੀ ਜਾਣੈ ਕਹਿ ਬੂਝਲ ਆਗੈ ਕਹੀਐ ਅੰਤਰ ਜਾਮੇ ਰਾਮ ਰਵਾਈ ਮੈਂ ਡਰ ਕੈਸੇ ਚਹੀਐ ਵੇਦੀ ਅਲੇ ਗੋਪਾਲ ਗੁਸਾਈ ਮੇਰਾ ਪ੍ਰਭ ਰਵਿਆ ਸਰਬੇ ਠਾਈ ਰਹਾਓ ਮਾਨੈ ਹਾਟ ਮਾਨੈ ਪਾਟ ਮਾਨੈ ਹੈ ਪਾਸਾਰੀ ਮਾਨੈ ਬਾਸੈ ਨਾਨਾ ਭੀਦੀ ਪਰਮਤ ਹੈ ਸੰਸਾਰੀ ਗੁਰ ਕੈ ਸ਼ਬਦ ਇਹੋ ਮਨ ਰਾਤਾ ਦੁਬਦਾ ਸਹਿਜ ਸਮਾਣੀ ਸਭੋ ਹੁਕਮ ਹੁਕਮ ਹੈ ਆਪੇ ਨਿਰਭਉ ਸਮਤ ਵਿਚਾਰੀ ਜੋ ਜਨ ਜਾਨ ਭਜੈ ਪ੍ਰਖੋਤਮ ਤਾ ਕੀ ਅਬਗਤ ਬਾਣੀ ਨਾਮਾ ਕਹਿ ਜਗ ਜੀਵਨ ਪਾਇਆ ਹਿਰਦੈ ਅਲਖ ਬਿਡਾਣੀ ਪ੍ਰਭਾਤੀ ਆਦ ਜੁਗਾਦ ਜੁਗਾਦ ਜੁਗੋ ਜੁਗ ਤਾ ਕਾ ਅੰਤ ਨਾ ਜਾਣਿਆ ਸਰਬ ਨਿਰੰਤਰ ਰਾਮ ਰਹਿਆ ਰਾਵ ਐਸਾ ਰੂਪ ਬਖਾਨਿਆ ਗੋਬਿੰਦ ਗਾਜੈ ਸ਼ਬਦ ਬਾਜੈ ਆਨੰਦ ਰੂਪੀ ਮੇਰੋ RAMਈਆ ਰਹਾਉ ਬਾਵਨ ਬੀਖੂ ਬਾਨੈ ਬੀਖੇ ਬਾਸ ਤੇ ਸੁਖ ਲਾਗੇ ਲਾ ਸਰਬੇ ਆਦ ਪਰਮ ਲਾਦ ਕਾਸ਼ਟ ਚੰਦਨ ਭੈ ਲਾ ਤੁਮ ਚੇ 파ਰਸ ਹਮ ਕੇ ਲੋਹਾ ਸੰਗੇ ਕੰਚਨ ਭੈ ਲਾ ਤੂੰ ਦਿਆਲ ਰਤਨ ਲਾਲ ਨਾਮਾ ਸਾਚ ਸਮਾਇ ਲਾ প্রভਾਤੀ ਅਕਲ ਪੁਰਖ ਇਕ ਚਲ ਤੇ ਪਾਇਆ ਕਟ ਕਟ ਅੰਤਰ ਬ੍ਰਹਮ ਲੁਕਾਇਆ ਜੀ ਕੀ ਜੋਤ ਨਾ ਜਾਣੈ ਕੋਈ ਤੈ ਮੈਂ ਕੀ ਆ ਸੂ ਮਾਲੂਮ ਹੋਈ ਰਹਾਉ ਜਿਉ ਪ੍ਰਗਾਸਿਆ ਮਾਟੀ ਕੁੰਭੇਉ ਆਪ ਹੀ ਕਰਤਾ ਬੀਠਲ ਦੇਵ ਜੀ ਕਾ ਬੰਦਨ ਕਰਮ ਬਿਆਪੈ ਜੋ ਕਿਛ ਕੀ ਆ ਸੂ ਆਪੈ ਆਪੈ ਪ੍ਰਣਵਤ ਨਾਮ ਦੇਉ ਇਹੋ ਜੀਉ ਚਿਤ ਵੈ ਸੋ ਲਹੈ ਅਮਰ ਹੋਏ ਸਦ ਆਖੁਲ ਰਹੈ ਪ੍ਰਭਾਤੀ ਭਗਤ ਬੇਣੀ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਤਨ ਚੰਦਨ ਮਸਤਕ ਪਾਤੀ ਹਿਰਦੇ ਅੰਤਰ ਕਰ ਤਲ ਕਾਤੀ ਠਗ ਦਿਸ਼ਟ ਬੱਗਾ ਲਿਵ ਲਾਗਾ ਦੇਖ ਬੈਸਨੋ ਪ੍ਰਾਨ ਮੁਖ ਭਾਗਾ ਕਲ ਭਗਵਤ ਬੰਦ ਚਰਾਮੰ ਕਰੂਰ ਦਿਸ਼ਟ ਰਤਾ ਨਿਸਬਾਦੰ ਰਹਾਉ ਨਿਤ ਪ੍ਰਤ ਇਸ਼ਨਾਨ ਸਰੀਰੰ ਦੋਏ ਧੋਤੀ ਕਰਮ ਮੁਖ ਖੀਰੰ ਰਿਦੈ ਸ਼ੁਰੀ ਸੰਧਿਆਨੀ ਪਰ ਦਰਬ ਹਿਰਨ ਕੀ ਬਾਣੀ ਸਿਲ ਪੂਜਸ ਚੱਕਰ ਗਣੇਸੰ ਨਿਸ ਜਾਗਸ ਭਗਤ ਪਰਵੇਸੰ ਪਗ ਨਾਚ ਸਚਿਤ ਅਕਰਮੰ ਏ ਲੰਪਟ ਨਾਚ ਧਰਮੰ ਮ੍ਰਿਗ ਆਸਣ ਤੁਲਸੀ ਮਾਲਾ ਕਾਰਿ ਉਜਲ ਤਿਲਕ ਕਪਾਲਾ ਰੇਦਾ ਕੂੜ ਕੰਠ ਰੁਦਰਾਖੰ ਰੇ ਲੰਪਟ ਕ੍ਰਿਸ਼ਨ ਅਪਾਖੰ ਜਿਨੇ ਆਤਮ ਤਤ ਨਾ ਚੀਨਿਆ ਸਭ ਫੋਕਟ ਧਰਮ ਅਬੀਨਿਆ ਕਹੋ 베ਣੀ ਗੁਰਮੁਖ ਧਿਆਵੇ ਬਿਨ ਸਤਗੁਰ ਬਾਟ ਨਾ ਪਾਵੇ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਰਾਗ ਜੈ ਜੈ ਬੰਤੀ ਮਹੱਲਾ ਨੋ ਰਾਮ ਸਿਮਰ ਰਾਮ ਸਿਮਰ ਇਹੈ ਤੇਰੈ ਕਾਜ ਹੈ ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ ਰਹਾਉ ਸੁਪਨੇ ਜਿਉ ਧਨ ਪਛਾਨ ਕਾਹੀ ਪਰ ਕਰਤਮਾਨ 바ਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ ਨਾਨਕ ਜਨ ਕਹਿਤ ਬਾਤ ਦਿਨਸ ਜੈ ਹੈ ਤੇਰੋ ਗਾਤ ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ ਜੈ ਜੈ ਬੰਤੀ ਮਹੱਲਾ ਨੌਂ RAM ਭਜ RAM ਭਜ ਜਨਮ ਸਿਰਾਤ ਹੈ ਕਹੋ ਕਹਾ ਬਾਰ ਬਾਰ ਸਮਜਤ ਨਹਿ ਕਿਉ ਗੁਵਾਰ ਬਿਨ ਸਤ ਨਹਿ ਲੱਗੈ ਬਾਰ ਪੂਰੇ ਸਮਗਾਤ ਹੈ ਰਹਾਉ ਸਗਲ ਭਰਮ ਧਾਰ ਦੇ ਗੋਬਿੰਦ ਕੋ ਨਾਮ ਲੇ ਅੰਤ ਬਾਰ ਸੰਗ ਤੇਰਾ ਇਹ ਏਕ ਜਾਤ ਹੈ ਵਿਖਿਆ ਬਿਖ ਜਿਉ ਬੇਸਾਰ ਪ੍ਰਭ ਕੋ ਜਸ ਹੀ ਏ ਧਾਰ ਨਾਨਕ ਜਨ ਕਹਿ ਪੁਕਾਰ ਔ ਸਰ ਬਿਹਾਤ ਹੈ ਜੈ ਜੈ ਵੰਤੀ ਮਹੱਲਾ ਨੋਆ ਰੇ ਮਨ ਕੌਨ ਗਤ ਹੋਏ ਹੈ ਤੇਰੀ ਇਹ ਜਗ ਮਹਾਰਾਮ ਨਾਮ ਸੋ ਤਉ ਨਹੀਂ ਸੁਨਿਓ ਕਾਨ ਵਿਖਿਆ ਨਸਿਓ ਅਤਲੁ ਭਾਨ ਮਤ ਨਾਹਿਨ ਫੇਰੀ ਰਹਾਉ ਮਾਨਸ ਕੋ ਜਨਮ ਲੀਨ ਸਿਮਰਨ ਨਹਿ ਨਿਮਖ ਕੀਨ ਦਾਰਾ ਸੁਖ ਭਯੋ ਦੀਨ ਆਗੋ ਹੋ ਪਰੇ 베ਰੀ ਨਾਨਕ ਜਨ ਕਹਿ ਪੁਕਾਰ ਸੁਪਨੇ ਜਿਉ ਜਾਗ ਪਸਹਾਰ ਸਿਮਰਤ ਨਹਿ ਕਿਉ ਮਰਾਰ ਮਾਇਆ ਜਾ ਕੀ 체ਰੀ ਜੈ ਜੈ ਵੰਤੀ ਮਹੱਲਾ ਨਵਾ ਬੀਤ ਜਹ ਹੈ ਬੀਤ ਜਹ ਹੈ ਜਨਮ ਅਕਾਜਰੀ ਨਿਸ ਦਿਨ ਸੁਨ ਕੈ ਪੁਰਾਨ ਸਮਝਤ ਨਹਿ ਰੇ ਅਜਾਨ ਕਾਲ ਤੋ ਪਹੁੰਚਿਓ ਆਨ ਕਹਾਂ ਜੈ ਹੈ ਭਾਜਰੀ ਰਹਾਉ ਅਸਰ ਜੋ ਮਾਨਿਓ ਦੇ ਸੋ ਤਉ ਤੇਰੋ ਹੋਏ ਹੈ ਖੇ ਕਿਉ ਨਾ ਹਰ ਕੋ ਨਾਮ ਲੈ ਮੂਰਖ ਨਿਲਾਜ ਰੇ RAM ਭਗਤ ਹੀ ਏ ਆਨ ਛਾੜ ਦੇ ਤੈ ਮਨ ਕੋ ਮਾਨ ਨਾਨਕ ਜਨ ਇਹ ਬਖਾਨ ਜਗ ਮਹਿ ਬੇਰਾਜ ਰੀ